ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀ ਦੇਵੇ। ਤੇ ਇੱਥੇ ਹੋ ਗਿਆ ਸੀ ਮਾਰਨਿੰਗ ਦਾ ਟਾਈਮ ਤੇ ਆਪਾਂ ਪੀ ਲਿਆ ਸੀ ਚਾਹ ਪਾਣੀ। ਉਦੋਂ ਬਾਅਦ ਚਾਹ ਪਾਣੀ ਪੀਣ ਤੋਂ ਬਾਅਦ ਸੁਨੇਹਾ ਲੱਗ ਗਈ ਸੀ ਇੱਥੇ ਝਾੜੂ ਲਾਉਣ ਤੇ ਸਾਫ਼ ਸਫਾਈ ਹੋਣੀ ਸ਼ੁਰੂ ਹੋ ਗਈ ਸੀ। ਤੇ ਬਸ ਇੱਥੇ ਹੈ ਨਾ ਸਮਾਨ ਥੋੜ੍ਹਾ ਮੋਟਾ ਰਹਿੰਦਾ ਸੀ ਚੱਕਣ ਵਾਲਾ, ਬਾਕੀ ਚੱਕਤਾ ਸੀ ਸਾਰਾ। ਤੇ ਇੱਥੇ ਨਾ ਟਾਈਮ ਛੇ ਕੁ ਵਜੇ ਦਾ ਟਾਈਮ ਸੀ ਅਤੇ ਹਨੇਰਾ ਬਹੁਤ ਜ਼ਿਆਦਾ ਸੀ, ਤੁਸੀਂ ਦੇਖ ਹੀ ਰਹੇ ਹੋ। ਅਤੇ ਉੱਧਰ ਵਾਸ਼ਰੂਮ ਦੀ ਲਾਈਟ ਜਗੀ ਜਾਂਦੀ ਹੈ। ਰਿਸ਼ੂ ਗਿਆ ਸੀ ਨਹਾਉਣ ਅਤੇ ਮੈਂ ਇੱਥੇ ਉੱਠ ਕੇ ਚਾਹ ਪਾਣੀ ਪੀ ਲਿਆ ਸੀ। ਬਰਤਨ ਪਏ ਸੀ ਰਾਤ ਵਾਲੇ ਕੁਛ ਕੁ, ਦੁੱਧ ਦੱਧ ਵਾਲੇ, ਅਤੇ ਆਹ ਭਾਂਡੇ ਸਿੰਕ 'ਚ ਚੱਕਣ ਵਾਲੇ ਆ, ਇਹ ਵੀ ਚੱਕੂੰਗੀ। ਅਤੇ ਗਰਮ ਪਾਣੀ ਧਰਿਆ ਹੋਇਆ ਮੇਰਾ ਅਤੇ ਇੱਥੇ ਥੋੜ੍ਹਾ ਜਿਹਾ ਪਾਣੀ ਡੁੱਲ ਗਿਆ ਸੀ, ਇਸ ਕਰਕੇ ਮੈਂ ਨਾ ਪੋਚਾ ਜਿਹਾ ਫੇਰਤਾ ਸੀ। ਅਤੇ ਉਦੋਂ ਬਾਅਦ ਫਿਰ ਮੈਂ ਇੱਥੇ ਬਸ ਹੈ ਨਾ ਨਹਾ ਕੇ ਆਉਂਗੀ, ਰਿਸ਼ੂ ਦੀ ਵੇਟ ਕਰ ਰਹੀ ਸੀ। ਮੈਂ ਕਿਹਾ ਚੱਲ ਜਦੋਂ ਨਹਾ ਕੇ ਆਊਗਾ ਮੈਂ ਵੀ ਜਾਊਂਗੀ ਨਹਾਉਣ। ਇਹ ਤੋਂ ਬਾਅਦ ਫਿਰ ਹੋ ਗਿਆ ਸੀ ਟਾਈਮ ਸਾਢੇ ਕੁ ਅੱਠ ਵਜੇ ਦਾ ਅਤੇ ਅਸੀਂ ਰੋਟੀ ਪਾਣੀ ਖਾ ਲਿਆ ਸੀ। ਨਾਸ਼ਤਾ ਪਾਣੀ ਕਰਕੇ ਅਤੇ ਮੈਂ ਲੱਗ ਗਈ ਸੀ ਇੱਥੇ ਕੱਪੜੇ ਧੋਣ ਦੀ ਤਿਆਰੀ ਕਰਨ। ਅਤੇ ਪਹਿਲਾਂ ਮੈਂ ਸਰਫ ਵਗੈਰਾ ਪਾਇਆ ਡੱਬੇ 'ਚ, ਉਹ ਤੋਂ ਬਾਅਦ ਮੈਂ ਫਿਰ ਜਿਹੜੀ ਰਿਸ਼ੂ ਦੀ ਵਰਦੀ ਸੀ ਉਹ ਮੈਂ ਚੈੱਕ ਕੀਤੀ, ਜੇਬਾਂ ਵਗੈਰਾ। ਮੈਂ ਕਿਹਾ ਕਈ ਵਾਰ ਬੱਚੇ ਕੋਈ ਚੀਜ਼ ਪਾ ਲੈਂਦੇ, ਪੈਨਸਲ, ਰਬੜ, ਕੋਈ ਚੀਜ਼ ਹੈ ਨਾ। ਅਤੇ ਫਿਰ ਮੈਂ ਸਾਰਾ ਸਿੱਧੀ ਕਰਕੇ ਵਰਦੀ, ਉਹ ਤੋਂ ਬਾਅਦ ਬਸ ਮੈਂ ਹੁਣ ਪਾਣੀ ਮੇਰਾ ਪਾਇਆ ਹੋਇਆ ਸੀ ਮਸ਼ੀਨ 'ਚ ਅਤੇ ਬਸ ਮੈਂ ਮਸ਼ੀਨ ਲਾ ਦੂੰਗੀ ਹੁਣ, ਸਰਫ ਪਾ ਦੂੰਗੀ। ਸਰਫ ਪਾਉਣ ਤੋਂ ਬਾਅਦ ਅਤੇ ਬਸ ਦੂਜੇ ਕੱਪੜੇ ਮੈਂ ਬਾਹਰ ਰੱਖਤੇ ਸਾਰੇ ਅਤੇ ਬਾਕੀ ਮੈਂ ਮਸ਼ੀਨ ਲਾਤੀ ਹੁਣ। ਅਤੇ ਉਹ ਤੋਂ ਬਾਅਦ ਬਸ ਟਾਵਲ ਵਗੈਰਾ ਸੁੱਕਣੇ ਪਾ ਦੂੰਗੀ ਬਾਹਰ ਆ ਕੇ। ਅਤੇ ਟਾਵਲ ਸੁੱਕਣੇ ਪਾਉਣ ਤੋਂ ਬਾਅਦ ਫਿਰ ਮੈਂ ਇੱਥੇ ਲੱਗੂੰਗੀ ਆਪਦੇ ਕੰਮ ਧੰਦੇ ਕਰਨ। ਕੰਮ ਧੰਦੇ ਕੀ ਸੀ, ਬਸ ਰਸੋਈ ਦੇ ਵਿੱਚ ਸੀ ਮੈਂ ਭਾਂਡੇ ਮਾਂਜਣ ਲੱਗੀ। ਅਤੇ ਅੱਜ ਮੈਂ ਤੁਹਾਡੇ ਨਾਲ ਹੈ ਨਾ ਵੀ ਸ਼ੇਅਰ ਕਰਨਾ ਚਾਹੁੰਦੀ ਹਾਂ ਵੀ ਜਿਹੜੇ ਵੀ ਆਪਦੇ ਮਾਪੇ, ਜਿਹੜੇ ਵੀ ਬੱਚਿਆਂ ਦੇ ਮਾਪੇ ਆ, ਖਾਸ ਕਰ ਕੁੜੀਆਂ ਦੇ ਹੈ ਨਾ, ਵੀ ਉਹ ਆਪਣੀ ਕੁੜੀਆਂ ਵੱਲ ਜ਼ਿਆਦਾ ਤੋਂ ਜ਼ਿਆਦਾ ਧਿਆਨ ਦੇਣ, ਕੇਅਰ ਕਰਨ ਉਹਨਾਂ ਦੀ, ਅਤੇ ਵੀ ਕਿੱਥੇ ਜਾਂਦਾ ਬੱਚਾ, ਕਿਹਨੂੰ ਮਿਲਣ ਜਾਂਦਾ, ਸਾਰਾ ਵੀ ਪਤਾ ਰੱਖਣ। ਕਿਉਂਕਿ ਜਿਹੜੀ ਜਲੰਧਰ ਦੀ ਖਬਰ ਆਈ ਆ, ਆਪਾਂ ਸਾਰਿਆਂ ਨੇ ਦੇਖੀ ਆ ਵੀ ਉਹ ਕੁੜੀ ਦਾ ਕੀ ਹੈ ਨਾ ਹਸ਼ਰ ਕੀਤਾ ਉਹਨੇ ਹੈ ਨਾ, ਜਿਹਨੇ ਵੀ ਕੀਤਾ, ਅਤੇ ਬਹੁਤ ਹੈ ਨਾ ਗਲਤ ਕੰਮ ਕਰਕੇ ਅਤੇ ਉਹਨੂੰ ਮਾਰਤਾ ਅਤੇ ਉਹਦੀ ਲਾਸ਼ ਹੈ ਨਾ ਉੱਥੇ ਸਿੱਟਤੀ, ਅਤੇ ਬਹੁਤ ਜਾਣੀ ਕਿ ਦੁਖਦਾਈ ਘਟਨਾ ਸੀ। ਅਤੇ ਆਪਾਂ ਬਸ ਐਂ ਕਹਿੰਦੇ ਹਾਂ ਵੀ ਕੁੜੀਆਂ ਵੀ ਸੇਫ ਨਹੀਂ, ਮੁੰਡੇ ਵੀ ਸੇਫ ਨਹੀਂ ਹੈਗੇ, ਦੋਨੋਂ ਬੱਚੇ ਆਪਦੇ ਹੈ ਨਾ ਜਿਹੜੇ ਵੀ ਮਾਪੇ ਧਿਆਨ ਰੱਖਣ ਵੱਧ ਤੋਂ ਵੱਧ, ਅਤੇ ਕੁੜੀਆਂ ਨੂੰ ਹੈ ਨਾ ਵੀ ਜ਼ਿਆਦਾਤਰ ਬਾਹਰ ਵੀ ਜੇ ਚੱਲ ਕਿਤੇ ਹੁਣ ਕੰਮ ਧੰਦਾ ਤਾਂ ਕਰਨਾ ਹੀ ਹੈ ਜਾ ਕੇ ਬਾਹਰ ਹੈ ਨਾ, ਅਤੇ ਬਾਕੀ ਆਪਦਾ ਪੂਰਾ ਹੈ ਨਾ ਮੋਬਾਇਲ ਨੰਬਰ ਆਪਦਾ ਲੈ ਕੇ ਰੱਖਣ, ਜਿੰਨਾ ਜਿੰਨਾ ਦੇ ਸੰਪਰਕ 'ਚ ਆਉਂਦਾ ਬੱਚਾ, ਸਾਰਾ ਵੀ ਆਪਦਾ ਦੇਖ ਕੇ ਹੈ ਨਾ ਜਾਂਚ ਪੜਤਾਲ ਕਰਕੇ ਫਿਰ ਭੇਜਣ। ਅਤੇ ਕਿਉਂਕਿ ਇਹੋ ਜਿਹੇ ਜਿਹੜੇ ਬੰਦੇ ਹੁੰਦੇ ਉਹਨਾਂ ਨੂੰ ਤਾਂ ਹੈ ਨਾ ਵੀ ਨਾਲ ਹੀ ਗੋਲੀ ਮਾਰਨੀ ਚਾਹੀਦੀ ਹੈ, ਨਾਲ ਹੀ ਬਸ ਖਾਤਮਾ ਕਰ ਦੇਣਾ ਚਾਹੀਦਾ, ਕਿਉਂਕਿ ਮੌਤ ਦੇ ਬਦਲੇ ਮੌਤ ਹੀ ਦੇਣੀ ਚਾਹੀਦੀ ਹੈ। ਅਤੇ ਬਸ ਆਪਣੀ ਸਰਕਾਰਾਂ ਵੀ ਇਹੋ ਜਿਹੀਆਂ ਕੁਛ ਕਰਦੀਆਂ ਨਹੀਂ, ਕਿਉਂਕਿ ਆਪਾਂ ਦੇਖਦੇ ਹੀ ਹਾਂ ਵੀ ਜਿਹੜੇ ਹੈ ਨਾ ਜਿਨ੍ਹਾਂ ਦਾ ਵੀ ਕੋਈ ਕੇਸ ਚੱਲਦਾ ਹੁੰਦਾ, ਉਹ ਜਾ ਕੇ ਪਤਾ ਨਹੀਂ ਕੋਈ ਪੰਦਰਾਂ ਸਾਲ, ਕੋਈ ਦਸ ਸਾਲ ਬਾਅਦ ਹੈ ਨਾ ਉਹਨਾਂ ਨੂੰ ਇਨਸਾਫ ਮਿਲਦਾ, ਅਤੇ ਐਂ ਬਸ ਚੱਲੀ ਜਾਂਦਾ ਕੇਸ। ਕੀ ਕਰ ਸਕਦਾ ਕੋਈ ਹੈ ਨਾ, ਗਰੀਬ ਦੀ ਕੋਈ ਨਹੀਂ ਸੁਣਦਾ ਹੈਗਾ। ਅਤੇ ਬਸ ਸਰਕਾਰ ਨੂੰ ਹੀ ਚਾਹੀਦਾ ਵੀ ਇਹੋ ਜਿਹੇ ਬੰਦੇ ਨੂੰ ਨਾਲ ਹੀ ਫਾਂਸੀ ਦੀ ਸਜ਼ਾ ਜਾਂ ਗੋਲੀ ਦੀ ਸਜ਼ਾ ਸੁਣਾਈ ਜਾਵੇ। ਅਤੇ ਫਿਰ ਇਹ ਇਹ ਆਹ ਚੀਜ਼ ਨੂੰ ਦੇਖ ਕੇ ਵੀ ਜੇ ਕਿਸੇ ਨੂੰ ਸਜ਼ਾ ਇਹੋ ਜਿਹੀ ਦਿੱਤੀ ਜਾਵੇ ਤਾਂ ਹੋਰ ਵੀ ਬੰਦੇ ਜਿਹੜੇ ਹੈਗੇ ਆ ਉਹ ਡਰਨ ਵੀ ਹਾਂ ਵੀ ਸਾਨੂੰ ਆਹ ਸਜ਼ਾ, ਵੀ ਉਹ ਬੰਦੇ ਨੂੰ ਆਹ ਸਜ਼ਾ ਮਿਲੀ ਸੀ, ਵੀ ਆਹ ਕੰਮ ਕਰਨ ਤੋਂ ਡਰਨ ਵੀ ਹੈ ਨਾ।
ਕੋਈ ਵੀ ਇਹੋ ਜਿਹੀ ਹਰਕਤ ਨਾ ਕਰੂਗਾ। ਅਤੇ ਬਾਕੀ ਜੀ ਮੈਂ ਬਸ ਇਹੀ ਕਹਿਣਾ ਚਾਹੁੰਦੀ ਹਾਂ ਵੀ ਆਪਦੇ ਬੱਚਿਆਂ ਦਾ ਪੂਰਾ ਤੋਂ ਪੂਰਾ ਧਿਆਨ ਰੱਖੋ ਅਤੇ ਬਸ ਆਪਦੇ ਬੱਚਿਆਂ ਨੂੰ ਸੇਫ ਰੱਖੋ ਜਿੱਥੋਂ ਤੱਕ ਹੋ ਸਕਦਾ। ਅਤੇ ਬਸ ਜੀ, ਉਹ ਤੋਂ ਬਾਅਦ ਫਿਰ ਮੈਂ ਇੱਥੇ ਲੱਗ ਗਈ ਸੀ ਭਾਂਡੇ ਧੋਣ। ਇੱਥੇ ਜੀ ਭਾਂਡੇ ਮਾਂਜ ਕੇ ਮੈਂ ਕਰ ਲਈ ਸੀ ਕੰਪਲੀਟ। ਉਹ ਤੋਂ ਬਾਅਦ ਫਿਰ ਮੈਂ ਸੈਲਫ ਵਗੈਰਾ ਸਾਫ਼ ਕਰੂੰਗੀ। ਇਹ ਤਾਂ ਫੇਰ ਲਾ ਦਾਂਗੇ ਜਦੋਂ ਕਿਸੇ ਨੂੰ ਆਉਣਾ ਹੋਇਆ ਹਨਾ, ਪਹਿਲਾਂ ਕੀ ਕਰ ਲਈ ਲਾ। ਇਹ ਲੱਗਦੀ ਕਿਵੇਂ ਹੁੰਦੀ ਹੈ?
ਬਸ ਆਈ ਖੋਲ ਕੇ।
ਇਹਨੂੰ ਐ ਟੰਗ, ਇਹਨੂੰ ਖੋਲ ਕੇ ਐ ਟੰਗ ਦਿੰਦੇ।
ਹਾਂ, ਖੋਲ ਕੇ ਲੱਗਦੀ ਹੈ ਮੈਨੂੰ ਲੱਗਦਾ।
ਲਵੈਂਡਰ ਮਈ ਮੀਆ ਡੋਸ ਲਵੈਂਡਰ ਤੀਹ ਦਿਨਾਂ, ਆਹੋ ਉਹ ਹੈ ਮਹੀਨੇ ਵਾਸਤੇ ਤੀਹ ਦਿਨਾਂ।
ਓਡੋਨੀਲਾ। ਹਮ।
ਆਹ ਦੇ ਉਹਨਾਂ ਦੱਸਿਆ ਹੋਇਆ, Cut the inner foil pouch and take out the tablet. ਇਹਦੇ ਚ ਪਾਊਚ ਹੋਊਗਾ, ਉਹਨੂੰ ਕੱਟਣਾ ਪਹਿਲਾਂ, ਕੱਚ ਕੇ ਕੱਟ ਕੇ place the tablet back inside ਤੇ ਦਾ ਆਊਟਰ ਪੈਕ। ਫਿਰ ਉਹ ਜਿਹੜਾ ਆਪਾਂ ਪੈਕ ਕੱਟਾਂਗੇ ਪਾਊਚ, ਉਹਨੂੰ ਕੱਟ ਕੇ ਫਿਰ ਇਹਦੀ ਬੈਕ ਸਾਈਡ ਤੇ ਲਾ ਦੇਣਾ outer pack back inside. Back inside ਤੇ ਲਾ ਕੇ ਫਿਰ ਥ੍ਰੀ ਸਟੈਪ ਤੇ ਕਰਨਾ, ਤਿੰਨ ਸਟੈਪ ਦਿੱਤੇ ਆ। ਤੇ place or hang the pack wherever suitable, ਵੀ ਫਿਰ ਉਹਨੂੰ ਟੰਗ ਦੋ ਹਨਾ, ਹੈਂਗ ਕਰ ਦੋ। ਇਹ ਤਿੰਨ ਸਟੈਪ ਦਿੱਤੇ ਹੋਏ ਉਹਨਾਂ ਨੇ।
ਆਪਾਂ ਕਿਹੜਾ ਕਦੇ ਲਾਇਆ।
ਲਾਈ ਸੀ ਉਹਦੇ ਡੈਡੀ ਨੇ।
ਡੈਡੀ ਨੇ ਲਾਈ ਸੀ।
ਇਹ ਹੈਗੀ ਅੱਠ ਪੱਚੀ ਦੀ ਬਣੀ ਆ ਤੇ ਸੱਤ ਅਠਾਈ ਤੱਕ ਡੇਟ ਹੈ ਇਹਦੀ, ਵੀ ਜਿਵੇਂ ਆਪਾਂ ਕਈ ਵਾਰ ਰੱਖਣੀ ਹੁੰਦੀ ਆ ਤਾਂ ਕਰਕੇ। ਬਸ ਇਹਦਾ ਆਹੀ ਹੈ ਦਸ ਤਿੰਨ ਸਟੈਪ। ਇਹ ਫੇਰ ਕਰ ਲਾਂਗੇ, ਲਾ ਲਾਂਗੇ ਜਦੋਂ ਫੇਰ ਕਿਸੇ ਦਿਨ।
ਹਮ।
ਇਹ ਤਾਂ ਰੱਖਦੀ ਆ, ਗੰਦ ਪਾਇਆ ਪਿਆ ਤੁਹਾਡਾ ਬਹੁਤ।
ਬੀਜੀ ਦੀ ਵੀਡੀਓ ਕਾਲ ਆ।
ਹੈਂ
ਡੈਡੀ ਦੀ ਵੀਡੀਓ ਕਾਲ ਆਈ ਜਾਂਦੀ ਹੈ।
ਹੁਣ ਤੇ ਜੀ ਇਹ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਇੱਥੇ ਥੋੜ੍ਹਾ ਜਿਹਾ ਡਸਟਿੰਗ ਵਗੈਰਾ ਕਰਨ, ਕਿਉਂਕਿ ਹੈ ਨਾ ਇੱਥੇ ਖਲਾਰਾ ਜਿਹਾ ਬਹੁਤ ਪਿਆ ਪਿਆ ਸੀ। ਅਤੇ ਫਿਰ ਮੈਂ ਇੱਥੇ ਸਮਾਨ ਚੱਕ ਕੇ ਹੈ ਨਾ ਸੈੱਟ ਕਰੂੰਗੀ ਅਤੇ ਜਿਹੜਾ ਫਾਲਤੂ ਦੀ ਕੋਈ ਜਰਾਬਾਂ ਵਗੈਰਾ ਫਟੀਆਂ ਪੁਰਾਣੀਆਂ ਸਾਰੀਆਂ ਮੈਂ ਬਾਹਰ ਕੱਢੂੰਗੀ। ਮੈਂ ਕਿਹਾ ਐਵੇਂ ਪਾਟੀਆਂ ਰੱਖ ਰੱਖੀਆਂ।
ਅਤੇ ਕਿਉਂਕਿ ਇਹ ਕਿਸੇ ਕੰਮ ਤਾਂ ਹੈ ਨਹੀਂ ਗੀਆਂ, ਇਹ ਸਿਲਾਈ ਕਰਦੇ ਤਾਂ ਊਂ ਭੈੜੀਆਂ ਲੱਗਦੀਆਂ। ਫਿਰ ਮੈਂ ਕਿਹਾ ਇਹਨਾਂ ਨੂੰ ਸਿੱਟੋ ਬਾਹਰ ਐਵੇਂ। ਅਤੇ ਬਸ ਫਿਰ ਮੈਂ ਸੁਨੇਹਾ ਨੂੰ ਕਿਹਾ ਸੀ, ਮੈਂ ਕਿਹਾ ਵੀ ਉੱਧਰ ਰੱਖਿਆ ਢੋਲ ਦੇ ਉੱਪਰ ਅਤੇ ਇਹਨੇ ਚੁੱਲ੍ਹੇ ਕੋਲ ਹੀ ਸੁੱਟਤੀਆਂ। ਅਤੇ ਫਿਰ ਮੈਂ ਇਹਨੂੰ ਕਿਹਾ ਚੁੱਲ੍ਹੇ ਕੋਲ ਚੱਕ ਕੇ ਵੀ ਉੱਧਰ ਡਰੰਮ 'ਤੇ ਰੱਖੀਆਂ ਪਈਆਂ ਸੀ, ਅਤੇ ਮੈਂ ਕਿਹਾ ਵੀ ਉਹ ਲੈ ਜਾ ਚੱਕ ਕੇ ਅਤੇ ਉੱਥੇ ਰੱਖ ਦੇ ਇੱਕ ਸਾਈਡ 'ਤੇ। ਅਤੇ ਕਿਉਂਕਿ ਜ਼ਿਆਦਾ ਹੈ ਨਾ ਫਿਰ ਐਵੇਂ ਪਈਆਂ ਰਹਿੰਦੀਆਂ ਗੰਦੀਆਂ ਮੰਦੀਆਂ ਅਤੇ ਦੂਜੀਆਂ ਪਾਟੀਆਂ ਪੁਰਾਣੀਆਂ। ਅਤੇ ਆਹ ਬਲੂੰਗੜੇ ਫਿਰਦੇ ਦੋਨੋਂ, ਛੋਟਾ ਅਤੇ ਵੱਡਾ, ਅਸੀਂ ਐਂ ਖੇਡਦੇ ਰਹਿੰਦੇ। ਊਂ ਡਰਦੇ ਬਹੁਤ ਆ ਇਹ ਅਤੇ ਚਲੇ ਜਾਂਦੇ ਆ ਜਦੋਂ ਅਸੀਂ ਮਾੜਾ ਜਿਹਾ ਕੋਲੇ ਜਾਈਏ, ਵੀ ਹੱਥ ਨਹੀਂ ਲਾਉਣ ਦਿੰਦੇ, ਭੱਜ ਜਾਂਦੇ ਆ। ਅਤੇ ਇਹਨਾਂ ਨੂੰ ਐਂ ਜੀਅ ਕਰਦਾ ਵੀ ਚੱਕੀਏ ਹੈ ਨਾ, ਛੋਟੇ ਛੋਟੇ ਆ। ਅਤੇ ਹੁਣ ਤਾਂ ਥੋੜ੍ਹੇ ਜਿਹੇ ਵੱਡੇ ਹੋ ਗਏ। ਅਤੇ ਇੱਥੇ ਜੀ ਬਸ ਮੈਂ ਲੱਗੀ ਹੋਈ ਸੀ ਆਪਦੇ ਕੰਮ ਕਾਰ ਕਰਨ। ਅਤੇ ਮੇਰੇ ਟੀ ਸ਼ਰਟ ਪਾਈ ਹੋਈ ਹੈ, ਕਿਉਂਕਿ ਨਾ ਇੱਕ ਤਾਂ ਮੇਰੀ ਜਿਹੜੀ ਆ ਸਲਵਾਰ ਨਾਲ ਦਾ ਕਮੀਜ਼ ਸੀ, ਵੈਸੇ ਤਾਂ ਆਪਾਂ ਨਹਾ ਧੋ ਲਏ ਸੀ ਸਵੇਰੇ, ਮੰਦਰ ਵਗੈਰਾ ਜਾ ਆਏ ਸੀ, ਇਹਦੇ ਨਾਲ ਦਾ ਜਿਹੜੀ ਸ਼ਰਟ ਸੀ ਹੈ ਨਾ, ਅਤੇ ਉਹ ਨਾ ਗਿੱਲੀ ਹੁੰਦੀ ਸੀ ਕਿਉਂਕਿ ਬਾਹਾਂ ਉਹਦੀਆਂ ਪੂਰੀਆਂ, ਅਤੇ ਜਦੋਂ ਕੱਪੜੇ ਮਸ਼ੀਨ 'ਚੋਂ ਕੱਢਦੇ ਸੀ ਤਾਂ ਕਰਕੇ ਫਿਰ ਮੈਂ ਉਹ ਲਾਹ ਕੇ ਅਤੇ ਇੱਕ ਮੈਂ ਕਲਰ ਵਗੈਰਾ ਲਾਇਆ ਸੀ, ਅਤੇ ਤਾਂ ਕਰਕੇ ਕਲਰ ਲਾਉਣਾ ਸੀ। ਅਤੇ ਮੈਂ ਕਿਹਾ ਫਿਰ ਮੈਂ ਟੀ ਸ਼ਰਟ ਹੀ ਪਾ ਲੈਂਦੀ ਹਾਂ, ਅਤੇ ਫਿਰ ਐਂ ਕੋਟੇ ਦੇ ਬਾਹਾਂ ਤਾਂ ਕਰਕੇ ਚੱਲ ਕੱਪੜੇ ਵਗੈਰਾ ਨਿਕਲ ਜਾਂਦੇ ਆ, ਅਤੇ ਤਾਂ ਕਰਕੇ ਫਿਰ ਮੈਂ ਇਹ ਟੀ ਸ਼ਰਟ ਪਾ ਲਈ ਸੀ। ਵੈਸੇ ਮੈਂ ਹੈ ਨਾ ਫਿਰ ਮੈਂ ਸੁੱਕਣੇ ਪਾਤੀ ਸੀ ਕੁੜਤੀ, ਮੈਂ ਕਿਹਾ ਚੱਲ ਵੀ ਬਾਹਾਂ ਜਿਹੀਆਂ ਸੁੱਕ ਜਾਣਗੀਆਂ। ਅਤੇ ਮੇਰੇ ਦੂਸਰੀ ਕੋਟੀ ਪਾਈ ਸੀ, ਉਹਦੀਆਂ ਵੀ ਬਾਹਾਂ ਗਿੱਲੀਆਂ ਹੋ ਗਈਆਂ ਸੀ ਤਾਂ ਕਰਕੇ। ਅਤੇ ਫਿਰ ਮੈਂ ਟੀ ਸ਼ਰਟ ਪਾ ਕੇ ਉੱਪਰ ਦੀ ਕੋਟੀ ਪਾ ਲਈ ਸੀ। ਅਤੇ ਅਤੇ ਫਿਰ ਬਸ ਇੱਥੇ ਮੈਂ ਕੱਪੜੇ ਕੱਢਣ ਲੱਗੀ ਸੀ ਮਸ਼ੀਨ ਦੇ ਵਿੱਚੋਂ, ਅਤੇ ਮਸ਼ੀਨ 'ਚੋਂ ਤਾਂ ਕੱਢ ਲਏ ਸੀ, ਅਤੇ ਬਸ ਹੈ ਨਾ ਵੀ ਪਾਣੀ 'ਚੋਂ ਕੱਢਣ ਲੱਗੀ ਸੀ। ਅਤੇ ਪਾਣੀ 'ਚੋਂ ਕੱਢ ਕੇ ਅਤੇ ਉਹ ਤੋਂ ਬਾਅਦ ਫਿਰ ਮੈਂ ਡਰਾਇਰ ਕਰਨ ਵਾਸਤੇ ਪਾ ਦੂੰਗੀ। ਅਤੇ ਆਹ ਛੋਟਾ ਹੈ ਨਾ ਇੱਥੇ ਫਿਰਦਾ ਬਲੂੰਗੜਾ, ਬਸ ਐਂ ਫਿਰਦਾ, ਉਹਦੀ ਮੰਮੀ ਨੂੰ ਲੱਭਦਾ, ਬਿੱਲੀ ਨੂੰ। ਅਤੇ ਉਹ ਹੈ ਨਾ ਉਹਦੇ ਕੋਲ ਗਿਆ ਸੀ ਭੱਜ ਕੇ, ਉਹ ਭੱਜ ਗਈ, ਅਤੇ ਬਸ ਮਿਆਉਂ ਮਿਆਉਂ ਕਰੀ ਜਾਂਦਾ ਛੋਟਾ ਜਿਹਾ। ਅਤੇ ਬਸ ਹੈ ਨਾ ਦੇਖ ਕੇ ਐਂ ਹੁੰਦਾ ਵੀ ਚੱਲ ਇਹ ਆਪਦੇ ਮਾਂ ਕੋਲ ਜਾਵੇ। ਅਤੇ ਮੁੜ ਕੇ ਬਸ ਇਹ ਹੈ ਨਾ ਇੱਥੇ ਫਿਰਦਾ ਰਿਹਾ ਸੀ। ਦੁੱਧ ਵੀ ਪਾਇਆ, ਰੋਟੀ ਵੀ ਥੋੜ੍ਹਾ ਜਿਹਾ ਪੀ ਲੈਂਦਾ ਵਿੱਚ ਦੀ ਹੈ ਨਾ, ਫਿਰ ਮਿਆਉਂ ਮਿਆਉਂ ਲੱਗਿਆ ਰਹਿੰਦਾ। ਤੁਸੀਂ ਦੇਖ ਰਹੇ ਹੋ ਕਿਵੇਂ ਹੈ ਨਾ ਆਵਾਜ਼ ਕੱਢੀ ਜਾਂਦਾ। ਅਤੇ ਬਸ ਜੀ ਇੱਥੇ ਹੈ ਨਾ ਫਿਰ ਮੈਂ ਉਹਦਾ ਕੱਪੜੇ ਕੱਢੀ ਜਾਂਦੀ ਸੀ, ਸੁਨੇਹਾ ਇਹਦੇ ਨਾਲ ਪੰਗੇ ਕਰੀ ਜਾਂਦੀ ਸੀ ਛੋਟੇ ਜਿਹੇ ਨਾਲ, ਅਤੇ ਕਹੀ ਜਾਂਦੀ ਸੀ ਮੰਮਾ ਉਹ ਲੱਭ ਵੀ ਲੱਭੀ ਜਾਂਦਾ ਉਹਦੀ ਮਾਂ ਨੂੰ। ਅਤੇ ਮੈਂ ਕਿਹਾ ਆਹੋ, ਮੈਂ ਕਿਹਾ ਉਹ ਗਈ ਆ ਇੱਧਰ ਉੱਧਰ ਬਸ। ਅਤੇ ਬਸ ਫਿਰ ਮੈਂ ਇੱਥੇ ਮੋਟਰ ਛੱਡ ਕੇ ਮੈਂ ਸਾਰੇ ਕੱਪੜੇ ਪਾਣੀ 'ਚੋਂ ਕੱਢ ਲਏ ਸੀ। ਅਤੇ ਬਸ ਤਿੰਨ ਰਾਊਂਡ ਦੇ ਕੱਪੜੇ ਸੀ ਮੇਰੇ ਸਾਰੇ, ਮੈਂ ਇਹ ਐਂਡ ਵਾਲਾ ਰਾਊਂਡ ਸੀ, ਮੈਂ ਸੁਕਾਉਣ ਵਾਲੇ 'ਚ ਪਾ ਤਾ। ਅਤੇ ਬਸ ਉਦੋਂ ਬਾਅਦ ਫਿਰ ਮੈਂ ਸੁੱਕਣੇ ਪਾਉਂਗੀ ਹੁਣ ਕੱਪੜੇ ਸਾਰੇ। ਅਤੇ ਸੁੱਕਣੇ ਪਾਉਣ ਤੋਂ ਬਾਅਦ ਬਸ ਹੈ ਨਾ ਫਿਰ ਮੈਂ ਇਹ ਜਿਹੜੀ ਵਰਦੀ ਸੀ ਰਿਸ਼ੂ ਦੀ, ਵਾਈਟ ਕੱਪੜੇ ਸੀ, ਯਾਨੀ ਕਿ ਇਹਨਾਂ ਨੂੰ ਮੈਂ ਨੀਲ ਦੇ ਦੂੰਗੀ। ਅਤੇ ਨੀਲ ਮੈਂ ਦੂਜਾ ਨਹੀਂ ਦਿੰਦੀ, ਸੁੱਕਾ ਇਹ ਉਜਾਲਾ ਹੀ ਲਿਆਂਦਾ ਹੋਇਆ ਲਿਕਵਿਡ, ਬਸ ਉਹੀ ਦਿੰਦੀ ਹੁੰਦੀ ਹਾਂ ਮੈਂ। ਉਹੀ ਬਸ ਹੈ ਨਾ ਪਾਣੀ ਦੇ ਵਿੱਚ ਪਾ ਕੇ, ਜ਼ਿਆਦਾ ਨਹੀਂ ਪਾਉਂਦੀ ਹੈਗੀ, ਫਿਰ ਜ਼ਿਆਦਾ ਨਾ ਨੀਲੇ ਜਿਹੇ ਕੱਪੜੇ ਹੋ ਜਾਂਦੇ, ਤਾਂ ਕਰਕੇ ਬਸ ਮੈਂ ਥੋੜ੍ਹੀ ਪਾਇਆ ਸੀ ਨੀਲ, ਅਤੇ ਬਸ ਮੈਂ ਪਾ ਕੇ ਰੱਖਤੇ ਸੀ। ਉਹ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਇੱਥੇ ਦਾਲ ਭਿਉਣ, ਅਤੇ ਦਾਲ ਮੈਂ ਮੋਠਾਂ ਦੀ ਭਿਉਣ ਲੱਗੀ ਹਾਂ, ਇਕੱਲੇ ਮੋਠ। ਪਹਿਲਾਂ ਮੈਂ ਕਿਹਾ ਸੀ ਮੂੰਗੀ ਮੋਠ ਭਿਉਂ ਦਿੰਦੀ ਹਾਂ, ਫਿਰ ਮੈਂ ਕਿਹਾ ਚੱਲ ਵੀ ਇਕੱਲੇ ਮੋਠ ਹੀ ਭਿਉਂ ਦਿੰਦੀ ਹਾਂ। ਅਤੇ ਗਰਮ ਪਾਣੀ ਮੈਂ ਕਰ ਲਿਆ ਸੀ ਅਤੇ ਬਸ ਭਿਉਂ ਕੇ ਰੱਖ ਦਾਂਗੇ, ਫਿਰ ਇਹ ਭਿੱਜ ਜਾਣਗੇ ਇੰਨੇ। ਅਤੇ ਇੱਥੇ ਮੇਰਾ ਸਰਫ ਪਾਇਆ ਹੋਇਆ ਸੀ ਗਰਮ ਪਾਣੀ ਦੇ ਵਿੱਚ, ਇਹਦੇ ਵਿੱਚ ਮੈਂ ਭਿਉਂਗੀ ਪੌਣੇ, ਕਿਉਂਕਿ ਪੌਣੇ ਤਿੰਨ ਚਾਰ ਹੋ ਰਹੇ ਸੀ ਧੋਣ ਵਾਲੇ, ਅਤੇ ਮੈਂ ਕਿਹਾ ਚੱਲ ਇਹਦੇ ਵਿੱਚ ਗਰਮ ਪਾਣੀ 'ਚ ਪਾ ਕੇ ਭਿਉਂ ਕੇ ਰੱਖ ਦਿੰਦੇ ਹਾਂ, ਅਤੇ ਫਿਰ ਥੋੜ੍ਹਾ ਜਿਹਾ ਹੈ ਨਾ ਅੱਧੇ ਘੰਟੇ ਬਾਅਦ ਫਿਰ ਧੋ ਕੇ ਪਾ ਦਾਂਗੇ ਇਹਨਾਂ ਨੂੰ ਚੰਗੀ ਤਰ੍ਹਾਂ ਸਾਬਣ ਨਾਲ ਵਾਸ਼ ਕਰਕੇ। ਅਤੇ ਊਂ ਤਾਂ ਸਰਫ ਦੇ ਵਿੱਚ ਜਦੋਂ ਆਪਾਂ ਗਰਮ ਪਾਣੀ 'ਚ ਪਾਉਂਦੇ ਵਧੀਆ ਨਿੱਖਰ ਜਾਂਦੇ ਆ ਕੱਪੜਾ। ਤੇ ਇਹ ਮੈਂ ਗੋਦਰੇਜ ਦਾ ਲਿਆਂਦਾ ਸੀ ਬਲੈਕ ਕਲਰ ਦਾ ਕਲਰ, ਅਤੇ ਬਸ ਇਹਨੂੰ ਮੈਂ ਮਿਕਸ ਕਰ ਲੂੰਗੀ। ਦੋ ਪਾਊਚ ਜਿਹੇ ਹੁੰਦੇ ਆ, ਇੱਕ ਗਰੀਨ ਹੁੰਦੀ ਹੈ ਕਰੀਮ ਜਿਹੀ ਅਤੇ ਇੱਕ ਵਾਈਟ ਕਲਰ ਦੀ ਹੁੰਦੀ ਹੈ, ਦੋਨਾਂ 'ਚ ਅਲੱਗ। ਅਤੇ ਬਸ ਇਹਨਾਂ ਨੂੰ ਮੈਂ ਮਿਕਸ ਕਰ ਲੂੰਗੀ। ਅਤੇ ਮੈਂ ਪਲਾਸਟਿਕ ਦੀ ਡੱਬੀ ਲਈ ਹੈ, ਇਹਦੇ ਵਿੱਚ ਹੀ ਮੈਂ ਪਾਊਂਗੀ, ਕਿਉਂਕਿ ਕਹਿੰਦੇ ਪਲਾਸਟਿਕ ਦੀ ਡੱਬੀ ਦੇ ਵਿੱਚ ਆਪਾਂ ਨੂੰ ਕਲਰ ਵਗੈਰਾ ਵੀ ਮਿਕਸ ਕਰਕੇ ਲਗਾਉਣਾ ਚਾਹੀਦਾ। ਅਤੇ ਬਸ ਮੈਂ ਮਿਕਸ ਕਰ ਲੂੰਗੀ ਇਹਨੂੰ ਚੰਗੀ ਤਰ੍ਹਾਂ, ਅਤੇ ਬਸ ਫਿਰ ਮੈਂ ਲਾ ਲੂੰਗੀ ਆਪਦੇ ਵਾਲਾਂ ਦੇ ਉੱਪਰ ਅਪਲਾਈ ਕਰ ਲੂੰਗੀ। ਵੈਸੇ ਮੈਂ ਨਾ ਰੈੱਡ ਮਹਿੰਦੀ ਲਾਈ ਸੀ, ਅਤੇ ਰੈੱਡ ਮਹਿੰਦੀ ਮੈਂ ਲਾਈ ਸੀ ਨੇਹਾ ਦੀ, ਉਹਦਾ ਵੀ ਵਧੀਆ ਰਿਜ਼ਲਟ ਹੈ। ਤੁਸੀਂ ਦੇਖ ਹੀ ਰਹੇ ਹੋ ਮੇਰੇ ਵਾਲ ਹੈ ਨਾ ਵੀ ਰੈੱਡ ਜਿਹੇ ਹੈਗੇ ਆ, ਅਤੇ ਥੋੜ੍ਹੇ ਜਿਹੇ ਮੂਹਰੋਂ ਹੀ ਹੋਏ ਪਏ ਸੀ ਤਾਂ ਕਰਕੇ। ਅਤੇ ਜੀ ਇੱਥੇ ਮੈਂ ਲੱਗੀ ਸੀ ਰੀਸ਼ੂ ਦੇ ਕੋਟ ਦੇ ਉੱਪਰ ਸਕੂਲ ਵਾਲੇ 'ਤੇ ਬੈਚ ਲਾਉਣ, ਅਤੇ ਬੈਚ ਇਹਨਾਂ ਨੂੰ ਅਲਾਊਡ ਕੀਤਾ, ਅਤੇ ਫਿਰ ਮੈਂ ਪੁਰਾਣੀ ਸ਼ਰਟ ਦਾ ਲਾ ਕੇ ਬਸ ਸਟਿਚ ਕਰ ਦੂੰਗੀ। ਅਤੇ ਇੱਥੇ ਕਰਦੇ ਹਾਂ ਆਪਾਂ ਵੀਡੀਓ the and. ਅੱਜ ਆਪਾਂ ਅੱਜ ਦਾ ਵਲੋਗ ਤੁਹਾਨੂੰ ਕਿਹੋ ਜਿਹਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰਿਓ ਅਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ, ਅਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ। ਅਤੇ ਬਸ ਜੀ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ ਮਿਲਾਂਗੇ ਅਤੇ ਨਵਾਂ ਬਲੌਗ ਲੈ ਕੇ। ਠੀਕ ਹੈ ਜੀ, ਧੰਨਵਾਦ ਜੀ।